ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਦੋਸਤੋ। ਇਸ ਵਕਤ ਨਗਰ ਥਾਣਾ ਇੱਕ ਦੇ ਵਿੱਚ ਮੌਜੂਦ ਹੈਗੇ ਹਾਂ, ਜਿੱਥੇ ਪ੍ਰੈਸ ਕਾਨਫਰੰਸ ਹੋ ਰਹੀ ਹੈ। ਅ, ਨਗਰ ਥਾਣਾ ਇੱਕ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ। ਨਗਰ ਥਾਣਾ ਇੱਕ ਪੁਲਿਸ ਨੇ ਡੇਢ ਕਿਲੋ ਅਫੀਮ ਸਣੇ ਇੱਕ ਰਾਜਸਥਾਨੀ ਵਿਅਕਤੀ ਨੂੰ ਕਾਬੂ ਕੀਤਾ, ਜੋ ਝਾਲਾਵਾੜ ਤੋਂ ਲੈ ਕੇ ਅਬੋਹਰ ਦੇ ਵਿੱਚ ਅਫੀਮ ਸਪਲਾਈ ਕਰਨ ਵਾਸਤੇ ਆਇਆ ਸੀਗਾ। ਫਿਲਹਾਲ ਕੋਰਟ ਦੇ ਵਿੱਚ ਪੇਸ਼ ਕਰਕੇ ਉਸ ਨੂੰ ਤਿੰਨ ਦਿਨ ਦੇ ਰਿਮਾਂਡ ਉੱਪਰ ਲਿਆ ਗਿਆ ਹੈ। ਜਾਣਕਾਰੀ ਦੇ ਰਹੇ ਨੇ ਇੰਸਪੈਕਟਰ ਪਰਮਜੀਤ ਕੁਮਾਰ। ਸਰ, ਜੋ ਅਫੀਮ ਫੜੀ ਗਈ ਹੈ, ਉਹਦੇ ਵਿੱਚ ਕਿੰਨੇ ਬੰਦੇ ਫੜੇ ਗਏ, ਕੀ ਕਾਰਵਾਈ?
ਇਹਦੇ ਵਿੱਚ ਜੀ ਇੱਕ ਬੰਦਾ ਫੜਿਆ ਗਿਆ ਜੀ, ਗੰਗਾ ਰਾਮ ਪੁੱਤਰ ਉਦੇ ਰਾਮ, ਇਹ ਝਾਲਾਵਾੜ ਡਿਸਟ੍ਰਿਕਟ Rajasthan ਦਾ ਰਹਿਣ ਵਾਲਾ, ਬੱਤੀ ਸਾਲ ਦੀ ਉਮਰ ਹੈ ਜੀ।
ਕਿੰਨਾ ਬਰਾਮਦਗੀ ਕਿੰਨੀ ਹੋਈ?
ਤੇ ਡੇਢ ਕਿਲੋਗ੍ਰਾਮ ਅਫੀਮ ਬਰਾਮਦ ਹੋਈ ਹੈ ਜੀ।
ਕਿੱਥੋਂ ਫੜਿਆ ਗਿਆ ਸਰ?
ਇਹ ਆਪਣੇ ਬੱਸ ਸਟੈਂਡ ਅਬੋਹਰ ਦੇ ਲਾਗਿਓਂ ਫੜਿਆ ਗਿਆ।
ਠੀਕ, ਇਸ ਤੋਂ ਪਹਿਲਾਂ ਵੀ ਕੋਈ ਇਹਦੇ ਤੇ ਕੋਈ ਪਰਚੇ ਵਗੈਰਾ ਹੈਗੇ ਆ ਜੀ?
ਇਹ ਅਜੇ ਪੜਤਾਲ ਰਿਕਾਰਡ ਕਰਾ ਕਰਾਵਾਂਗੇ ਇਹਦਾ, ਉਸ ਤੋਂ ਬਾਅਦ ਪਤਾ ਲੱਗੂਗਾ।
ਹੋਰ ਜਾਨੀ ਕਿੱਥੇ ਵੇਚਣਾ ਹੈ, ਕੋਈ ਦੱਸਿਆ ਹੋਵੇ?
ਇਹ ਜੀ ਅਜੇ ਤਫਤੀਸ਼ ਦਾ ਪਾਰਟ ਹੈ, ਅਸੀਂ ਤਫਤੀਸ਼ ਕਰਦੇ ਹਾਂ।
ਕਿਹੜੀ ਥਾਣਾ?
ਪਰਚਾ ਕਿਹੜੀ ਸਾਰੀ?
ਅਠਾਰਾਂ ਇਕਾਹਠ ਪਚਾਸੀ ਐਨਡੀਪੀਐਸ ਐਕਟ।
ਕਿੰਨੇ ਦਿਨਾਂ ਦਾ ਰਿਮਾਂਡ ਮਿਲਿਆ ਸਰ?
ਤਿੰਨ ਦਿਨ ਦਾ ਪੁਲਿਸ ਰਿਮਾਂਡ ਹੈ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਦੋਸਤੋ। ਇਸ ਵਕਤ ਨਗਰ ਥਾਣਾ ਇੱਕ ਦੇ ਵਿੱਚ ਮੌਜੂਦ ਹੈਗੇ ਹਾਂ, ਜਿੱਥੇ ਪ੍ਰੈਸ ਕਾਨਫਰੰਸ ਹੋ ਰਹੀ ਹੈ। ਅ, ਨਗਰ ਥਾਣਾ ਇੱਕ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ। ਨਗਰ ਥਾਣਾ ਇੱਕ ਪੁਲਿਸ ਨੇ ਡੇਢ ਕਿਲੋ ਅਫੀਮ ਸਣੇ ਇੱਕ ਰਾਜਸਥਾਨੀ ਵਿਅਕਤੀ ਨੂੰ ਕਾਬੂ ਕੀਤਾ, ਜੋ ਝਾਲਾਵਾੜ ਤੋਂ ਲੈ ਕੇ ਅਬੋਹਰ ਦੇ ਵਿੱਚ ਅਫੀਮ ਸਪਲਾਈ ਕਰਨ ਵਾਸਤੇ ਆਇਆ ਸੀਗਾ। ਫਿਲਹਾਲ ਕੋਰਟ ਦੇ ਵਿੱਚ ਪੇਸ਼ ਕਰਕੇ ਉਸ ਨੂੰ ਤਿੰਨ ਦਿਨ ਦੇ ਰਿਮਾਂਡ ਉੱਪਰ ਲਿਆ ਗਿਆ ਹੈ। ਜਾਣਕਾਰੀ ਦੇ ਰਹੇ ਨੇ ਇੰਸਪੈਕਟਰ ਪਰਮਜੀਤ ਕੁਮਾਰ। ਸਰ, ਜੋ ਅਫੀਮ ਫੜੀ ਗਈ ਹੈ, ਉਹਦੇ ਵਿੱਚ ਕਿੰਨੇ ਬੰਦੇ ਫੜੇ ਗਏ, ਕੀ ਕਾਰਵਾਈ?
ਇਹਦੇ ਵਿੱਚ ਜੀ ਇੱਕ ਬੰਦਾ ਫੜਿਆ ਗਿਆ ਜੀ, ਗੰਗਾ ਰਾਮ ਪੁੱਤਰ ਉਦੇ ਰਾਮ, ਇਹ ਝਾਲਾਵਾੜ ਡਿਸਟ੍ਰਿਕਟ Rajasthan ਦਾ ਰਹਿਣ ਵਾਲਾ, ਬੱਤੀ ਸਾਲ ਦੀ ਉਮਰ ਹੈ ਜੀ।
ਕਿੰਨਾ ਬਰਾਮਦਗੀ ਕਿੰਨੀ ਹੋਈ?
ਤੇ ਡੇਢ ਕਿਲੋਗ੍ਰਾਮ ਅਫੀਮ ਬਰਾਮਦ ਹੋਈ ਹੈ ਜੀ।
ਕਿੱਥੋਂ ਫੜਿਆ ਗਿਆ ਸਰ?
ਇਹ ਆਪਣੇ ਬੱਸ ਸਟੈਂਡ ਅਬੋਹਰ ਦੇ ਲਾਗਿਓਂ ਫੜਿਆ ਗਿਆ।
ਠੀਕ, ਇਸ ਤੋਂ ਪਹਿਲਾਂ ਵੀ ਕੋਈ ਇਹਦੇ ਤੇ ਕੋਈ ਪਰਚੇ ਵਗੈਰਾ ਹੈਗੇ ਆ ਜੀ?
ਇਹ ਅਜੇ ਪੜਤਾਲ ਰਿਕਾਰਡ ਕਰਾ ਕਰਾਵਾਂਗੇ ਇਹਦਾ, ਉਸ ਤੋਂ ਬਾਅਦ ਪਤਾ ਲੱਗੂਗਾ।
ਹੋਰ ਜਾਨੀ ਕਿੱਥੇ ਵੇਚਣਾ ਹੈ, ਕੋਈ ਦੱਸਿਆ ਹੋਵੇ?
ਇਹ ਜੀ ਅਜੇ ਤਫਤੀਸ਼ ਦਾ ਪਾਰਟ ਹੈ, ਅਸੀਂ ਤਫਤੀਸ਼ ਕਰਦੇ ਹਾਂ।
ਕਿਹੜੀ ਥਾਣਾ?
ਪਰਚਾ ਕਿਹੜੀ ਸਾਰੀ?
ਅਠਾਰਾਂ ਇਕਾਹਠ ਪਚਾਸੀ ਐਨਡੀਪੀਐਸ ਐਕਟ।
ਕਿੰਨੇ ਦਿਨਾਂ ਦਾ ਰਿਮਾਂਡ ਮਿਲਿਆ ਸਰ?
ਤਿੰਨ ਦਿਨ ਦਾ ਪੁਲਿਸ ਰਿਮਾਂਡ ਹੈ।
ਸਰ, ਜੋ ਅਫੀਮ ਫੜੀ ਗਈ ਆ, ਉਹਦੇ ਵਿੱਚ ਕਿੰਨੇ ਬੰਦੇ ਫੜੇ ਗਏ, ਕੀ ਕਾਰਵਾਈ?
ਇਹਦੇ ਵਿੱਚ ਜੀ ਇੱਕ ਬੰਦਾ ਫੜਿਆ ਗਿਆ ਜੀ, ਗੰਗਾ ਰਾਮ ਪੁੱਤਰ ਉਦੇ ਰਾਮ, ਇਹ ਝਾਲਾਵਾੜ ਡਿਸਟ੍ਰਿਕਟ Rajasthan ਦਾ ਰਹਿਣ ਵਾਲਾ, ਬੱਤੀ ਸਾਲ ਦੀ ਉਮਰ ਹੈ ਜੀ।
ਕਿੰਨਾ ਬਰਾਮਦਗੀ ਕਿੰਨੀ ਹੋਈ?
ਤੇ ਡੇਢ ਕਿਲੋਗ੍ਰਾਮ ਅਫੀਮ ਬਰਾਮਦ ਹੋਈ ਹੈ ਜੀ।
ਕਿੱਥੋਂ ਫੜਿਆ ਗਿਆ ਸਰ?
ਇਹ ਆਪਣੇ ਬੱਸ ਸਟੈਂਡ ਅਬੋਹਰ ਦੇ ਲਾਗਿਓਂ ਫੜਿਆ ਗਿਆ।
ਠੀਕ, ਇਸ ਤੋਂ ਪਹਿਲਾਂ ਵੀ ਕੋਈ ਇਹਦੇ ਤੇ ਕੋਈ ਪਰਚੇ ਵਗੈਰਾ ਹੈਗੇ ਆ ਜੀ?
ਇਹ ਅਜੇ ਪੜਤਾਲ ਰਿਕਾਰਡ ਕਰਾ ਕਰਾਵਾਂਗੇ ਇਹਦਾ, ਉਸ ਤੋਂ ਬਾਅਦ ਪਤਾ ਲੱਗੂਗਾ।
ਹੋਰ ਜਾਨੀ ਕਿੱਥੇ ਵੇਚਣਾ ਹੈ, ਕੋਈ ਦੱਸਿਆ ਹੋਵੇ?
ਇਹ ਜੀ ਅਜੇ ਤਫਤੀਸ਼ ਦਾ ਪਾਰਟ ਹੈ, ਅਸੀਂ ਤਫਤੀਸ਼ ਕਰਦੇ ਹਾਂ।
ਕਿਹੜੀ ਥਾਣਾ?
ਪਰਚਾ ਕਿਹੜੀ ਸਾਰੀ?
ਅਠਾਰਾਂ ਇਕਾਹਠ ਪਚਾਸੀ ਐਨਡੀਪੀਐਸ ਐਕਟ।
ਕਿੰਨੇ ਦਿਨਾਂ ਦਾ ਰਿਮਾਂਡ ਮਿਲਿਆ ਸਰ?
ਤਿੰਨ ਦਿਨ ਦਾ ਪੁਲਿਸ ਰਿਮਾਂਡ ਹੈ।